ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਹੋਲੇ ਮਹੱਲੇ ਦੇ ਮੌਕੇ ਜਿਹੜੇ ਮੁੰਡੇ ਮੋਟਰਸਾਈਕਲਾਂ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਝੰਡੇ ਲਾ ਕੇ ਹਿਮਾਚਲ ਦੇ ਵਿੱਚ ਦੀ ਲੰਘ ਰਹੇ ਸਨ ਗੁਰੂ ਘਰ ਦੇ ਵਿੱਚ ਜਾਣ ਦੇ ਲਈ, ਤਾਂ ਉੱਥੇ ਕੁਝ ਹਿਮਾਚਲੀ ਲੋਕਾਂ ਦੇ ਵੱਲੋਂ ਉਹਨਾਂ ਮੁੰਡਿਆਂ ਦੇ ਨਾਲ ਬਦਸਲੂਕੀ ਕੀਤੀ ਗਈ, ਜਿਨ੍ਹਾਂ ਦੇ ਬਾਈਕ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਝੰਡਾ ਲੱਗਿਆ ਹੋਇਆ ਸੀ ਤੇ ਉਸ ਝੰਡੇ ਨੂੰ ਲਾਹ ਕੇ ਪਾੜ ਦਿੱਤਾ ਗਿਆ, ਪੈਰਾਂ 'ਚ ਵੀ ਸੁੱਟਿਆ ਗਿਆ, ਅਪਸ਼ਬਦ ਵੀ ਬੋਲੇ ਗਏ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮਾਹੌਲ ਭਖ ਚੁੱਕਾ ਹੈ ਹਿਮਾਚਲ ਵਾਲਿਆਂ ਦੇ ਲਈ। ਜਿਹੜੀਆਂ ਹਿਮਾਚਲ ਡਿਪੂ ਦੀਆਂ ਬੱਸਾਂ ਪੰਜਾਬ ਦੇ ਵਿੱਚ ਚੱਲਦੀਆਂ ਨੇ, ਪੰਜਾਬ ਦੇ ਬੱਸ ਅੱਡਿਆਂ ਦੇ ਵਿੱਚ ਰੁਕਦੀਆਂ ਨੇ, ਉਹਨਾਂ ਦੇ ਉੱਪਰ ਸਿੰਘਾਂ ਦੇ ਵੱਲੋਂ ਜਿਹੜੇ ਪੋਸਟਰ ਲਗਾ ਦਿੱਤੇ ਗਏ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਕ ਨਹੀਂ ਉਹ ਵੀ ਚਾਰ ਚਾਰ ਪੰਜ ਪੰਜ ਪੋਸਟਰ। ਤਾਂ ਤੁਹਾਨੂੰ ਇਹ ਵੀਡੀਓ ਦਿਖਾਉਨੇ ਆ, ਵਾਇਰਲ ਹੋ ਰਿਹਾ ਹੈ ਬਹੁਤ ਜ਼ਿਆਦਾ ਵੀਡੀਓ। ਇਹ ਇੱਕ ਹਿਸਾਬ ਦੇ ਨਾਲ ਹਿਮਾਚਲ ਵਾਲਿਆਂ ਨੂੰ ਜਵਾਬ ਦੇਣ ਦੇ ਲਈ ਇਹ ਜਿਹੜਾ ਪੋਸਟਰ ਲਗਾਏ ਗਏ ਨੇ। ਤਾਂ ਇਹ ਬਹੁਤ ਗਲਤ ਹੈ ਹਿਮਾਚਲ ਵਾਲਿਆਂ ਦੇ ਲਈ ਵੀ ਕਿ ਜੇ ਕੋਈ ਆਪਦੇ ਬਾਈਕ ਦੇ ਉੱਪਰ ਤਸਵੀਰ ਲਗਾ ਕੇ ਜਾ ਰਿਹਾ ਹੈ ਕਿਸੇ ਦੀ, ਤਾਂ ਉਹਨਾਂ ਨੂੰ ਕਿਉਂ ਰੋਕਿਆ ਜਾਂਦਾ ਹੈ? ਤਾਂ ਗੱਲ ਪਹਿਲਾਂ ਉਹਨਾਂ ਦੇ ਵੱਲੋਂ ਵਧਾਈ ਗਈ ਹੈ, ਫਿਰ ਇਹ ਸਭ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਦੇਖੋ ਤੁਸੀਂ ਹੁਣ ਇਹ ਵੀਡੀਓ।
ਖਾਲਿਸਤਾਨ ਜਿੰਦਾਬਾਦ! ਬੋਲੇ ਸੋ ਨਿਹਾਲ!
ਆ ਜਾਓ ਜੀ। ਹੋਰ, ਹੋਰ, ਆ ਜਾਓ। ਆ ਵੀ ਹਿਮਾਚਲ ਵਾਲੀ ਲੱਗਦੀ, ਆ ਵੀ ਹਿਮਾਚਲ ਵਾਲੀ ਆ।
ਰੀਲ ਦੀ ਬਣਾਓ, ਰੀਲ ਦੀ ਬਣਾਓ। ਨਹੀਂ, ਮੈਨੂੰ ਆਉਂਦੀ।
ਥੱਲੇ, ਥੱਲੇ ਲਾਓ ਜੀ। ਸਾਈਡਾਂ ਚੰਗੀ ਤਰ੍ਹਾਂ ਕਰ ਲਓ।
ਜਿਹੜਾ ਉਹਨਾਂ ਦਾ ਬੋਰਡ ਵਾ ਨਾ, ਉੱਤੇ ਨਾ ਲਾਓ।